ਸ਼ੰਭੂ ਬਾਰਡਰ ਤੇ ਲੱਗੇ ਕਿਸਾਨੀ ਧਰਨੇ ਦੀ ਗੂੰਜ ਦੁਨੀਆ ਭਰ ਦੇ ਵਿੱਚ ਪਹੁੰਚ ਚੁੱਕੀ ਹੈ। ਇਸ ਵੇਲੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਕਿਸ ਤਰੀਕੇ ਦੀ ਤਸਵੀਰ ਸ਼ੰਭੂ ਬਾਰਡਰ ਦੇ ਉੱਪਰ ਬਣੀ ਹੋਈ ਹੈ। ਦੁਨੀਆ ਭਰ ਤੋਂ ਲੋਕ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਕੇ ਇੱਥੇ ਦੀ ਤਸਵੀਰ ਦੇਖਣਾ ਚਾਹੁੰਦੇ ਨੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਮੀਡੀਆ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਰਹੀਆਂ ਨੇ ਔਰ ਜਿਹੜੇ ਲੋਕ ਵਿਦੇਸ਼ਾਂ ਤੋਂ ਆ ਰਹੇ ਨੇ ਔਰ ਸ਼ੰਭੂ ਬਾਰਡਰ ਦੇ ਉੱਪਰ ਪਹੁੰਚ ਰਹੇ ਨੇ, ਆ ਕੇ ਦੇਖ ਰਹੇ ਨੇ ਕਿ ਹਾਲਾਤ ਇਸ ਵੇਲੇ ਕੀ ਹੈਗੇ ਨੇ, ਕਿਹੋ ਜਿਹੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਆ। ਤਾਂ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਨੇ ਗੁਰਕਰਨ, ਜਿਹੜੇ ਅਮਰੀਕਾ ਤੋਂ ਆਏ ਨੇ ਔਰ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਗੁਰਕਰਨ, ਅਮਰੀਕਾ ਤੋਂ ਤੁਸੀਂ ਇੱਥੇ ਜਦੋਂ ਪਹੁੰਚੇ, ਆ ਕੇ ਤਸਵੀਰ ਦੇਖ ਕੇ ਜ਼ਿਹਨ 'ਚ ਕੀ ਆਇਆ?
ਭਾਈ, ਮਨ ਭਰ ਆਉਂਦਾ ਜੀ ਜਦੋਂ ਆਪਾਂ ਦੇਖਦੇ ਹਾਂ ਸਾਡੇ ਇੱਥੇ ਕਿਸਾਨੀ ਦੇ ਕਰਕੇ ਸਾਡੇ ਬਜ਼ੁਰਗ ਪਿਛਲੇ 15 ਦਿਨਾਂ ਤੋਂ ਸੜਕਾਂ ਤੇ ਆ ਬੈਠੇ ਆ ਇੱਥੇ, ਜਾਣੀ ਕਿ ਮਨ ਭਰ ਆਉਂਦਾ। ਅੱਗੇ ਮੁੰਡਾ ਸ਼ੁਭਕਰਨ ਸਿੰਘ, ਜਿਸ ਨੂੰ ਹਰਿਆਣਾ ਪੁਲਿਸ ਨੇ ਸ਼ਹੀਦ ਕਰ ਦਿੱਤਾ, ਉਹਦਾ ਸਾਨੂੰ ਕੋਈ ਇਨਸਾਫ ਨਹੀਂ ਹਲੇ ਤਾਈਂ ਮਿਲਿਆ। ਤੇ ਮਨ ਭਰ ਆਉਂਦਾ ਜੋ ਇਦਾਂ ਦੀਆਂ ਚੀਜ਼ਾਂ ਦੇਖੀਦੀਆਂ ਇੱਥੇ ਆ ਕੇ।
ਵਿਦੇਸ਼ਾਂ ਦੇ ਵਿੱਚ ਕਦੇ ਇਹੋ ਜਿਹੀ ਤਸਵੀਰ ਦੇਖੀ ਜਿਵੇਂ ਦੀ ਸਾਹਮਣੇ ਤੁਹਾਨੂੰ ਕੰਧ ਬਣੀ ਨਜ਼ਰ ਆ ਰਹੀ ਹੈ?
ਭਾਜੀ, ਇਦਾਂ ਨਹੀਂ ਹੁੰਦਾ ਉੱਥੇ। ਆਹ ਤਾਂ ਆਪਾਂ ਨੂੰ ਇੱਥੇ ਇੰਡੀਆ 'ਚ ਹੀ ਆ ਕੇ ਦੇਖਣ ਨੂੰ ਮਿਲਦੀਆਂ ਚੀਜ਼ਾਂ, ਉੱਥੇ ਆ ਚੀਜ਼ਾਂ ਨਹੀਂ ਆ।
ਬਾਹਰ ਬੈਠੇ ਪੰਜਾਬੀ ਕੀ ਮਹਿਸੂਸ ਕਰਦੇ ਨੇ ਜਦੋਂ ਇਹ ਤਸਵੀਰਾਂ ਦੇਖਦੇ ਨੇ?
ਭਾਈ, ਪੰਜਾਬੀ ਪੰਜਾਬ ਪ੍ਰਤੀ ਬਹੁਤ ਇਹ ਦਿਲ ਵਿੱਚ ਪੀੜ ਚੱਕੀ ਫਿਰਦੇ ਆ, ਜਾਣੀ ਕਿ ਹੁਣ ਇਹ ਹੱਲੇ ਤਾਂ ਧਰਨੇ ਲੱਗੇ ਨੂੰ 15 ਦਿਨ ਆਏ, ਹੋਰ ਵੀ ਪੰਜਾਬੀ ਅੱਗੇ ਦਿੱਲੀ ਮੋਰਚੇ ਵਾਂਗ ਇਹ ਜਲਦੀ ਆਉਣਗੇ ਇਸ ਮੋਰਚੇ ਨੂੰ ਸਪੋਰਟ ਦੇਣ ਦੇ ਲਈ। ਤੇ ਪਹਿਲਾਂ ਵੀ ਦਿੱਲੀ ਮੋਰਚੇ ਵਿੱਚ ਆਪਣੇ ਜਿਹੜੇ NRI ਵੀਰ ਹੋਰ ਸੀ, ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਸੀ ਮੋਰਚੇ ਵਿੱਚ। ਹੁਣ ਦੇਖੋ ਇਹ ਟਾਈਮ ਆਉਣ ਤੇ ਹੋਰ ਵੀ ਪੰਜਾਬੀ ਉੱਧਰ ਆਉਣਗੇ। ਸਾਰੇ ਪੀੜ ਚੱਕੀ ਫਿਰਦੇ ਜੀ ਮਨ ਚ ਆਪਣੇ।
ਇਹ ਧਰਨਾ ਲੱਗਣ ਤੋਂ ਪਹਿਲਾਂ ਆ ਗਏ ਸੀਗੇ ਤੁਸੀਂ ਪੰਜਾਬ ਕੇ ਜਾਂ ਬਾਅਦ ਚ ਆਏ ਹੋ?
ਨਹੀਂ ਭਾਜੀ, ਮੈਂ ਪਹਿਲਾਂ ਆ ਗਿਆ ਸੀ, ਮੈਂ ਜਨਵਰੀ 'ਚ ਆ ਚੁੱਕਾ ਸੀ। ਤੇ ਫਿਰ ਹੁਣ ਵਿੱਚੋਂ ਆਪਣਾ ਰੁਝੇਵੇਂ 'ਚੋਂ ਥੋੜਾ ਟਾਈਮ ਕੱਢ ਕੇ ਹੁਣ ਫਿਰ ਅਸੀਂ ਕਿਹਾ ਇੱਕ ਦੋ ਦਿਨ ਲਾ ਕੇ ਆਈਏ ਹੁਣ ਧਰਨੇ ਦੇ ਵਿੱਚ ਜਾ ਕੇ। ਹੁਣ ਰੁਕੂਗੇ ਅੱਜ ਰਾਤ ਇੱਥੇ।
ਅੱਛਾ, ਅੱਜ ਰਾਤ ਇੱਥੇ ਰੁਕੇ।
ਹਾਂਜੀ ਹਾਂਜੀ ਹਾਂਜੀ।
ਨਾਲ ਆਇਆ ਕੋਈ ਕਿ ਜਾਂ ਇਕੱਲੇ ਆਏ ਹੋ?
ਨਾਲ ਫਰੈਂਡ ਆ ਮੇਰੇ ਇੱਥੋਂ ਜੀ, ਇੱਥੋਂ। ਤੇ ਉਦਾਂ ਤਾਂ ਮੈਂ ਅਮਰੀਕਾ ਤੋਂ ਤਾਂ ਇਕੱਲੇ ਆਇਆ ਜੀ। ਹਾਂਜੀ।
ਅਮਰੀਕਾ ਦੇ ਵਿੱਚ ਕਿਸ ਤਰੀਕੇ ਦੀ ਚਰਚਾ ਹੁੰਦੀ ਹੈ ਜਦੋਂ, ਕਿਉਂਕਿ ਪਿਛਲੀ ਵਾਰੀ ਵੀ ਸਿੰਘੂ ਬਾਰਡਰ ਤੇ ਜਦੋਂ ਮੋਰਚਾ ਲੱਗਾ ਸੀਗਾ ਤਾਂ ਵਿਦੇਸ਼ਾਂ ਦੀਆਂ ਅਸੈਂਬਲੀਆਂ ਦੇ ਵਿੱਚ ਜਿਹੜੀ ਸੀਗੀ ਇਹ ਗੂੰਜ ਉੱਠੀ ਸੀਗੀ। ਇਸ ਵਾਰ ਕੀ ਮਾਹੌਲ ਹੈ ਵਿਦੇਸ਼ਾਂ ਦੇ ਵਿੱਚ, ਕੀ ਪਰਸੈਪਸ਼ਨ ਕੀ ਬਣ ਰਹੀ ਹੈ ਉੱਥੇ?
ਭਾਈ, ਮਾਹੌਲ ਜਾਣੀ ਕਿ ਹਰੇਕ ਪੀੜਾ ਚੱਕੀ ਫਿਰਦਾ ਹਰੇਕ ਬੰਦਾ ਪੰਜਾਬ ਪ੍ਰਤੀ, ਠੀਕ। ਤੇ ਜਾਣੀ ਕਿ ਸਾਨੂੰ ਵੀ ਸਾਡੀਆਂ ਫਸਲਾਂ ਦਾ ਜਿਹੜਾ ਇਹ ਮੁੱਲ MSP ਤੇ ਮਿਲੇ, ਤੇ ਜਾਣੀ ਕਿ ਜੇ ਇਹਨਾਂ ਮੁਲਕਾਂ 'ਚ ਰੁਜ਼ਗਾਰ ਹੋਵੇ ਵਧੀਆ ਤੇ ਅਸੀਂ ਕਾਹਤੋਂ ਬਾਹਰ ਜਾਈਏ? ਜਾਣੀ ਕਿ ਇਦੋਂ ਸੋਹਣੀ ਧਰਤੀ ਦੁਨੀਆ ਤੇ ਹੈ ਨਹੀਂ, ਬਾਬੇ ਨਾਨਕ ਦੀ ਧਰਤੀ ਆ। ਤੇ ਪੀੜ ਹੀ ਆ ਮਨ 'ਚ, ਉਹ ਹੋਰ ਹੁਣ ਜ਼ਿਆਦਾ ਨਹੀਂ ਕਹਿ ਸਕਦੇ ਕੁਛ। ਹਾਂਜੀ।
ਇਹੀ ਜਿਵੇਂ ਕਿਸਾਨਾਂ ਨੇ ਵੀ ਮੰਗਾਂ ਰੱਖੀਆਂ ਕਿ ਸਾਨੂੰ MSP ਦੀ ਗਰੰਟੀ ਦਿਓ, ਸਾਡੀ ਨੌਜਵਾਨੀ ਕਹਿੰਦੇ ਵਿਦੇਸ਼ਾਂ ਦੇ ਵਿੱਚ ਜਾਈ ਜਾਂਦੀ ਹੈ। ਲੱਗਦਾ ਕਿ ਜੇਕਰ ਇਹ ਮੰਗਾਂ ਪੂਰੀਆਂ ਹੁੰਦੀਆਂ ਨੇ ਤਾਂ ਨੌਜਵਾਨੀ ਵੀ ਇੱਥੇ ਰਹੂਗੀ?
ਭਾਈ, ਨੌਜਵਾਨੀ ਇੱਥੇ ਵਧੀਆ ਕੰਮ ਹੋਣ, ਸਾਨੂੰ ਸਾਡੀਆਂ ਫਸਲਾਂ ਦਾ ਪੂਰਾ ਮੁੱਲ ਮਿਲੇ, ਅਸੀਂ ਇੱਥੇ ਮਿਹਨਤ ਕਰਨ ਨੂੰ ਤਿਆਰ ਆ। ਜਦ ਮੁੱਲ ਨਹੀਂ ਮਿਲਣਾ ਤੇ ਕੋਈ ਵੀ ਹੋਰ ਰੁਜ਼ਗਾਰ ਹੈ ਨਹੀਂ, ਤੇ ਤਾਂ ਹੀ ਇਹ ਆਪਣੇ ਸਾਰਾ ਪੰਜਾਬ ਵਿਦੇਸ਼ਾਂ ਵੱਲ ਕੂਚ ਕਰ ਰਿਹਾ, ਆਪਣੇ ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਆ ਇਸ ਟਾਈਮ। ਆਉਣ ਵਾਲੇ 10 ਸਾਲਾਂ ਵਿੱਚ ਪੰਜਾਬ ਦੀ ਨੀਤ ਜਿਹੜੀ ਦਿਸ਼ਾ ਬਦਲ ਜਾਣੀ ਆ, ਪਿੰਡ ਖਾਲੀ ਹੋ ਜਾਣੇ ਆ ਇੱਥੋਂ। ਦੇਖੋ ਭਾਜੀ ਹੁਣ।
ਇਹ ਵੀ ਗੱਲ ਅਕਸਰ ਹੀ ਉੱਠਦੀ ਕਿ ਕਿਸਾਨਾਂ ਦੇ ਪੁੱਤ ਵਿਦੇਸ਼ਾਂ ਦੇ ਵਿੱਚ ਚਲੇ ਗਏ। ਮੈਨੂੰ ਲੱਗਦਾ ਕਿ ਮੁੜਨਾ ਤਾਂ ਹਰ ਕੋਈ ਚਾਹੁੰਦਾ, ਪਰ ਕਹਿ ਲਓ ਕਿ ਮਿੱਠੀਆਂ ਜੇਲ੍ਹਾਂ ਦੇ ਵਿੱਚ ਫਸ ਗਏ।
ਭਾਈ, ਮਿੱਠੀਆਂ ਜੇਲ੍ਹਾਂ 'ਚੋਂ ਨਿਕਲਣਾ ਚਾਹੁੰਦੇ ਆ ਲੋਕੀ, ਇਦਾਂ ਦੀ ਗੱਲ ਨਹੀਂ ਹੈ ਜੀ। ਹਰੇਕ ਨੂੰ ਆਪਣੇ ਪੰਜਾਬ ਨਾਲ ਪਿਆਰ ਆ, ਆਪਣੇ ਪਿੰਡਾਂ ਨਾਲ ਪਿਆਰ ਆ, ਠੀਕ ਹੈ। ਜੋ ਸਕੂਨ ਆਪਣੇ ਪਿੰਡਾਂ 'ਚ ਜਾਂ ਆਪਣੇ ਸ਼ਹਿਰ 'ਚ ਆ ਕੇ ਸਾਨੂੰ ਮਿਲਦਾ, ਉਹ ਹੋਰ ਕਿਤੇ ਨਹੀਂ ਆ। ਠੀਕ।
ਬੜੀ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਜਦੋਂ ਇਹ ਸਾਹਮਣੇ ਤਸਵੀਰ ਵੇਂਹਦੇ ਨੇ, ਕਹਿੰਦੇ ਨੇ ਕਿ ਜਦੋਂ ਕਿਸੇ ਮੁਲਕ ਦਾ ਬਾਰਡਰ ਟੱਪਣਾ ਹੋਵੇ ਤਾਂ ਉਦੋਂ ਵੀ ਇੰਨੀ ਸਖਤੀ ਨਹੀਂ ਹੁੰਦੀ।
ਸੇਮ ਚੀਜ਼ ਮੇਰੇ ਇਹ ਅਮਰੀਕਾ ਮੈਕਸੀਕੋ ਬਾਰਡਰ ਤੇ ਬਣੀ ਹੋਣੀ, ਉਹ ਵੀ ਬੰਦਾ ਸੇਫ ਤਰੀਕੇ ਨਾਲ ਟੱਪ ਸਕਦਾ। ਪਰ ਆਹ ਥੋੜਾ ਜਿਹਾ ਮੈਂ ਹੁਣ ਪਿੱਛੇ ਮਾਹੌਲ ਦੇਖਿਆ, ਜਾਣੀ ਕਿ ਉਹਨਾਂ ਨੇ ਕਿਹਾ ਜੇ ਅੱਗੇ ਨਾ ਜਾਇਓ, ਇਹ ਗੋਲਾ ਮਾਰ ਸਕਦੇ ਅਥਰੂ ਗੈਸ ਦਾ, ਥੋੜੇ ਪਿੱਛੇ ਰਵੋ। ਆਹ ਡਰਾਉਣੀ ਤਸਵੀਰ ਆ ਗਾਂਹ ਵਾਲੀ।
ਮੈਕਸੀਕੋ ਦਾ ਬਾਰਡਰ ਟੱਪਣਾ ਔਖਾ ਕਿ ਇਹ ਵਾਲਾ?
ਆਹ ਔਖਾ ਜੀ ਹਲੇ ਇਸ ਟਾਈਮ ਤੋਂ, ਪਰ ਟੱਪ ਜਾਵਾਂਗੇ ਆ ਵੀ। ਹਾਂਜੀ।
ਦੇਖਦੇ ਹੋ ਤਸਵੀਰ ਸਾਰੀ ਜਦੋਂ ਵਿਦੇਸ਼ 'ਚ ਵੀ ਹੁੰਦੇ ਹੋ ਕਿ ਕਿਵੇਂ ਇੱਥੇ 80-80 ਸਾਲਾਂ ਦੇ ਬਜ਼ੁਰਗ ਬੈਠੇ ਨੇ, ਕਿਵੇਂ ਬੀਬੀਆਂ, ਮਾਵਾਂ, ਭੈਣਾਂ ਇੱਥੇ ਪਹੁੰਚਦੀਆਂ ਨੇ?
ਹਾਂਜੀ ਭਾਜੀ, ਦੇਖੀ ਦੀ ਆ। ਰੋਜ਼ ਸ਼ਾਮ ਨੂੰ ਆ ਕੇ ਆਪਾਂ ਪੰਜਾਬ ਦੇ ਬਾਰੇ ਜਾਣਕਾਰੀ ਇਕੱਠੀ ਕਰੀ ਦੀ ਆ, ਖਬਰਾਂ ਪੰਜਾਬ ਦੀਆਂ ਦੇਖੀ ਦੀਆਂ, ਆਪਣੇ ਕਿਸਾਨੀ ਦੀਆਂ ਦੇਖੀ ਦੀਆਂ ਪਹਿਲਾਂ ਤੋਂ ਹੀ, ਜਾਣੀ ਕਿ ਦਿੱਲੀ ਮੋਰਚੇ ਤੋਂ ਹੀ, ਫਿਰ ਬੰਦੀ ਸਿੰਘਾਂ ਵਾਲਾ ਮੋਰਚਾ ਲੱਗਾ ਸੀ ਉਦੋਂ ਤੋਂ ਹਰੇਕ ਚੀਜ਼ ਪੂਰੀ ਆਪਾਂ ਇਹ ਜਾਣਕਾਰੀ ਰੱਖੀ ਦੀ ਆ। ਜਾਣੀ ਕਿ ਸੇਵਾ ਵੀ ਆਪਣੀ ਟਾਈਮ ਟਾਈਮ ਤੇ ਆਪਾਂ ਪਹੁੰਚਦੀ ਕਰੀ ਦੀ ਆ ਮੋਰਚਿਆਂ 'ਚ।
ਜਿਵੇਂ ਤੁਹਾਡੇ ਨਾਲ ਦੇ ਸਾਥੀ ਹੋਣਗੇ, ਜਿਵੇਂ ਪਤਾ ਲੱਗਾ ਕਿ ਤੁਸੀਂ ਹੁਣ ਪੰਜਾਬ ਆਏ ਹੋ, ਸ਼ੰਭੂ ਤੇ ਪਹੁੰਚੇ ਹੋ, ਲੈਂਦੇ ਅਪਡੇਟ?
ਹਾਂਜੀ ਭਾਜੀ, ਮੈਨੂੰ ਅੱਜ ਸਵੇਰੇ ਹੀ ਮੇਰੇ ਫਰੈਂਡ ਸੁਖਵਿੰਦਰ ਸਿੰਘ ਦਾ ਫੋਨ ਆਇਆ ਸੀ ਤੇ ਉਹਨੇ ਕਿਹਾ ਇੱਕ ਵਾਰੀ ਇਹ ਤੁਸੀਂ ਗਏ ਨਹੀਂ? ਮੈਂ ਕਿਹਾ ਮੈਂ ਅੱਜ ਜਾ ਰਿਹਾ ਦੁਬਾਰਾ, ਤੇ ਉਹ ਕਹਿੰਦੇ ਜਾ ਕੇ ਆਓ, ਉਹ ਤਾਂ ਹੱਲੇ ਨਹੀਂ ਆ ਸਕਦੇ। ਤੇ ਕਹਿੰਦੇ ਜਦੋਂ ਅਸੀਂ ਵੀ ਆਏ ਤੇ ਅਸੀਂ ਵੀ ਹਾਜ਼ਰੀ ਲਵਾਉਂਗੇ ਇੱਕ ਦੋ ਦਿਨ, ਜਾਣੀ ਕਿ ਆਪਣੇ ਰੁਝੇਵੇਂ ਚੋਂ ਇੱਥੇ ਲਾ ਕੇ ਜਾਵਾਂਗੇ। ਇਹ ਉਹ ਵੀ ਦਰਦ, ਉਹਨਾਂ ਨੂੰ ਵੀ ਪੰਜਾਬ ਪ੍ਰਤੀ ਦਰਦ ਆ। ਆਪਣੇ ਜਿੰਨੇ ਵੀ NRI ਵੀਰ ਸਾਰੇ ਦਰਦ ਚੱਕੀ ਫਿਰਦੇ ਪੰਜਾਬ ਪ੍ਰਤੀ।
ਮੈਨੂੰ ਲੱਗਦਾ ਕੰਮ ਭਾਵੇਂ ਵਿਦੇਸ਼ਾਂ 'ਚ ਆ, ਪਰ ਮੈਨੂੰ ਲੱਗਦਾ ਧਿਆਨ ਇੱਥੇ ਰਹਿੰਦਾ।
ਹਾਂਜੀ, ਉਹੀ ਭਾਜੀ, ਭਾਵੇਂ ਅਸੀਂ ਚਲੇ ਵਿਦੇਸ਼ਾਂ 'ਚ ਗਏ, ਸਾਡਾ ਦਿਲ ਹਮੇਸ਼ਾ ਪੰਜਾਬ ਲਈ ਧੜਕਦਾ। ਹਾਂਜੀ।
ਠੀਕ ਹੈ ਬਾਈ, ਤਾਂ ਇਹ ਨੌਜਵਾਨ ਨੇ ਜਿਹੜੇ ਅਮਰੀਕਾ ਤੋਂ, ਕੈਲੀਫੋਰਨੀਆ ਤੋਂ ਆਏ ਨੇ, ਤਾਂ ਕਹਿੰਦੇ ਨੇ ਕਿ ਇੱਕ ਦਰਦ ਆ ਜਿਹੜਾ ਪੰਜਾਬ ਦੇ ਲਈ ਉਹ ਹਮੇਸ਼ਾ ਰਹੇਗਾ, ਉਸੇ ਤਰੀਕੇ ਦੇ ਨਾਲ ਬਣਿਆ ਰਹੇਗਾ, ਭਾਵੇਂ ਲੱਖ ਅਸੀਂ ਵਿਦੇਸ਼ਾਂ ਦੇ ਵਿੱਚ ਚਲੇ ਜਾਈਏ। ਪਰ ਇਹ ਤਸਵੀਰ ਦੇਖ ਕੇ ਕਹਿੰਦੇ ਨੇ ਕਿ ਜ਼ਰੂਰ ਮਨ ਉਦਾਸ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਇੱਥੇ ਕਿਸਾਨਾਂ ਨੂੰ ਰੱਖਿਆ ਗਿਆ, ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਗਈ ਹੈ ਔਰ ਜਿਸ ਤਰੀਕੇ ਦੇ ਨਾਲ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਸ਼ੰਭੂ ਬਾਰਡਰ।